ਟਾਈਮ ਨਵੰਬਰ ਤੋਂ ਫਰਵਰੀ ਤੱਕ ਦਾ ਹੁੰਦਾ ਆਪਣੇ punjab ਦੇ ਹਾਲਾਤਾਂ ਦੇ ਵਿੱਚ। ਇਸ ਵਿੱਚ ਅਸੀਂ ਦੇਖ ਰਹੇ ਹਾਂ ਕਿ ਜਿਹੜੀਆਂ ਆਹ ਵੱਡ ਸੈਂਟਰ ਵਾਲੀ ਹੈ, ਇਹ ਸਹੀ ਹੈ, ਜਿਹੜੀ ਕਿ ਚੱਲ ਸਕਦੀ ਹੈ। ਉੱਪਰ ਵਾਲੀਆਂ ਜੋ ਬਡਸ ਹੈਗੀਆਂ, ਇਹ ਹਜੇ ਪੂਰੀਆਂ ਡਿਵੈਲਪ ਨਹੀਂ ਹੋਈਆਂ। ਇਸ ਕਰਕੇ ਅਸੀਂ ਇਸ ਨੂੰ ਕੱਟਾਂਗੇ। ਇਹਨੂੰ ਸਾਇਨ ਕਹਿੰਦੇ ਆ। ਇਹਦੇ ਵਿੱਚੋਂ ਵੱਢ ਲੈ ਕੇ ਫਿਰ ਉਸ ਉੱਪਰ ਰੋਜ਼ਾ ਇੰਡੀਕਾ ਉੱਪਰ ਗ੍ਰਾਫਟ ਕੀਤੀ ਜਾਂਦੀ ਹੈ।
ਇਹ ਜਿਹੜੀ ਵੱਢ ਲੈਣੀ ਹੈ, ਇਹ ਇਹੋ ਜਿਹੀ ਚਾਹੀਦੀ ਹੈ, ਨਾ ਫੁੱਲੀ ਹੋਵੇ ਤੇ ਨਾ ਬਹੁਤੀ ਬਰੀਕ ਹੋਵੇ। ਇਹ ਸਹੀ ਸਹੀ ਚੋਣ ਕਰਨੀ ਪੈਂਦੀ ਹੈ। ਕੋਈ ਬੇਇੱਜ਼ਤੀ ਹੁੰਦੀ ਹੈ, ਜਿਹੜੀ ਮਤਲਬ ਫੁੱਲ ਗਈ ਹੁੰਦੀ, ਉਹ ਨਹੀਂ ਅਸੀਂ ਲੈਣੀ ਹੁੰਦੀ। ਇਹ ਜਿਹੜੀ ਡੰਡੀ ਕੱਟੀ ਹੈ, ਵੱਟ ਤੇ ਕੱਟੀ ਹੈ, ਇਹਦੇ ਵਿੱਚੋਂ ਮੈਂ ਤੁਹਾਨੂੰ ਦੱਸਿਆ ਸੀ ਪਹਿਲਾਂ ਵੀ ਆਹ ਜਿਹੜੀ ਇਹੋ ਜਿਹੀ ਲੈ ਸਕਦੇ ਹਾਂ, ਬਹੁਤੀ ਫੁੱਲੀ ਹੋਈ ਨਹੀਂ। ਇਹ ਸਾਰੀਆਂ ਮਤਲਬ ਅੱਖਾਂ ਵੱਢਦੀਆਂ ਸਹੀ ਨੇ। ਇਸ ਕਰਕੇ ਹੁਣ ਮੈਂ ਤੁਹਾਨੂੰ ਕੰਡੇ ਝਾੜਨੇ ਦੇ ਦਿਖਾ ਦਿੰਦਾ। ਹੋਰ ਕੋਈ ਆਪਣਾ ਹੋਰ ਕੋਈ ਮਤਲਬ ਹੱਥ ਚਾਕੂ ਨਹੀਂ ਲੈਣਾ ਹੈਗਾ, ਚਾਕੂ ਨਾਲ ਕੱਟਿਆ ਜਾਊਗਾ।
ਰੂਟ ਸਟਾਕ ਆ ਜਿਹੜਾ ਅਸੀਂ ਵਰਤਦੇ ਹਾਂ ਰੋਜ਼ਾ ਇੰਡੀਕਾ, ਇਹਦੇ ਪੱਤੇ ਤਿੱਖੇ ਹੁੰਦੇ ਆ ਤੇ ਇਹ ਵੇਲਨੁਮਾ ਹੁੰਦਾ, ਇਹਦੇ 'ਤੇ ਕੰਡੇ ਵੀ ਬਰੀਕ ਹੁੰਦੇ ਆ, ਬਹੁਤ ਜ਼ਿਆਦਾ ਕੰਡੇ ਹੁੰਦੇ ਆ। ਇਸ ਨੂੰ ਅਸੀਂ ਸਿੰਗਲ ਸਟੈਮ ਕਰਕੇ ਇਸ ਤਰ੍ਹਾਂ ਦੀ ਮੋਟਾਈ ਦੀ ਹੋਵੇ ਤਾਂ ਕਿ ਉਹਦਾ ਛਿੱਲੜ ਬਣਿਆ ਹੋਵੇ ਜਿਹਦੇ ਵਿੱਚ ਵੱਢ ਇਨਸਰਟ ਹੋ ਸਕਦੀ ਹੋਵੇ। ਇਸ ਤੋਂ ਪਹਿਲਾਂ ਇਹਨੂੰ ਕੰਡੇ ਉਤਾਰੇ ਜਾਣਗੇ, ਫਿਰ ਉਸ ਤੋਂ ਬਾਅਦ ਇਸ 'ਤੇ ਟੀ BUDDING ਕੀਤੀ ਜਾਵੇਗੀ। ਸਾਡੇ ਹਾਲਾਤਾਂ ਲਈ ਇਹ ਰੋਜ਼ਾ ਇੰਡੀਕਾ ਰੂਟ ਸਟਾਕ ਆ ਜਿਹੜਾ, ਉਹ ਹੀ ਬਹੁਤ ਵਧੀਆ। ਸਾਡੀ ਜਿਹੜੇ ਬੂਟੇ ਆ ਇਸ ਰੋਜ਼ਾ ਇੰਡੀਕਾ ਦੇ ਉੱਪਰ ਹੀ ਚੱਲਦੇ ਆ। ਲੋਕ ਇਹਨੂੰ ਦੇਸੀ ਵੀ ਕਹਿ ਦਿੰਦੇ ਆ, ਜੰਗਲੀ ਵੀ ਕਹਿ ਦਿੰਦੇ ਆ। ਤੇ ਜੇ ਆਪਾਂ ਇਹਨੂੰ ਖੁੱਲ੍ਹਾ ਛੱਡੀਏ ਤਾਂ ਇਹ ਤੁਸੀਂ ਦੇਖ ਰਹੇ ਆ ਮੁੜ ਕੇ ਵੇਲਾਂ ਵਾਂਗੂ ਵੱਧਦਾ ਤੇ ਇਹਨੂੰ ਸਾਲ ਦੇ ਵਿੱਚ ਇੱਕੋ ਵਾਰੀ ਅਪ੍ਰੈਲ ਦੇ ਮਹੀਨੇ ਵਿੱਚ ਫੁੱਲ ਆਉਂਦਾ ਭਰਵਾਂ। ਉਸ ਤੋਂ ਬਾਅਦ ਇਹ ਪੂਰਾ ਇਸ ਤਰ੍ਹਾਂ ਹੀ ਵਧਿਆ ਰਹਿੰਦਾ। ਥੋੜ੍ਹੀ ਜਿਹੀ ਵੱਢ ਲੈਣ ਦੇ ਵੇਲੇ ਇਹਦੇ ਨਾਲ ਲੱਕੜ ਵੀ ਆਉਣੀ ਚਾਹੀਦੀ ਹੈ।
ਆਹ ਦੇਖੋ, ਜਿਹੜੇ ਵਿੱਚ ਲੱਕੜੀ ਹੈ, ਹੱਡੀ ਹੈ, ਇਹਦੇ ਸਟਿੱਕ ਦੇ, ਇਹ ਵਿੱਚੋਂ ਕੱਢਣੀ ਹੁੰਦੀ ਹੈ। ਆਹ ਦੇਖੋ, ਇੰਨੀ ਲੰਬੀ ਅਸੀਂ ਕੱਟਣੀ ਹੈ। ਇੱਦਾਂ ਦੀ ਹੋਣੀ ਚਾਹੀਦੀ ਹੈ, ਸਾਈਜ਼ ਦੇਖ ਲਓ। ਪਾਣੀ 'ਚ ਰੱਖਣੀ ਹੈ ਥੋੜ੍ਹੀ ਦੇਰ ਤਾਂ ਕਿ ਇਹਨੂੰ ਸੋਕ ਨਾ ਲੱਗੇ। ਫਿਰ ਅਸੀਂ ਫੀਲਡ 'ਚ ਜਾ ਕੇ ਉੱਥੇ ਜਾ ਕੇ BUDDING ਕਰਨੀ ਹੈ।
ਰੂਟ ਸਟਾਕ ਉੱਪਰ ਕੰਡੇ ਬਹੁਤ ਹੁੰਦੇ ਆ। ਜੇ ਅਸੀਂ ਇਹਦੇ ਤੇ BUDDING ਕਰਾਂਗੇ ਤਾਂ ਸਾਨੂੰ ਹੱਥਾਂ 'ਚ ਕੰਡੇ ਲੱਗਣ ਦਾ ਡਰ ਰਹਿੰਦਾ ਹੁੰਦਾ, ਕਿਉਂਕਿ ਇਹ ਜੰਗਲੀ ਹੋਣ ਕਰਕੇ ਇਹਦੇ ਉੱਤੇ ਕੰਡੇ ਬਹੁਤ ਜ਼ਿਆਦਾ ਹੁੰਦੇ। ਇਸ ਕਰਕੇ BUDDING ਕਰਨ ਤੋਂ ਪਹਿਲਾਂ ਸਾਨੂੰ ਕੰਡੇ ਝਾੜਨੇ ਪੈਂਦੇ ਨੇ। ਉਹ ਇਸ ਤਰ੍ਹਾਂ ਵੀ ਝਾੜ ਸਕਦੇ ਹਾਂ ਅਸੀਂ ਪੱਲੀ ਨਾਲ। ਰੂਟ ਸਟਾਕ ਦੇ ਉੱਪਰ ਅਸੀਂ ਟੀ ਸ਼ੇਪ ਦਾ ਕੱਟ ਦੇਵਾਂਗੇ। ਸਪੈਸ਼ਲ BUDDING ਨਾਈਫ ਹੁੰਦਾ ਇਸ ਨਾਲ। ਧਿਆਨ ਇਹ ਰੱਖਣਾ ਹੁੰਦਾ ਕਿ ਲੱਕੜ ਦੇ ਉੱਤੇ ਚਾਕੂ ਨਾ ਲੱਗੇ। ਜਿਹੜੀ ਸਿਰਫ ਇਹਦੀ ਬਾਰਕ ਆ, ਜਿਹਨੂੰ ਅਸੀਂ ਫਲੋਇਮ ਟਿਸ਼ੂ ਕਹਿੰਦੇ ਆ, ਉਹਨੂੰ ਕੱਟਿਆ ਜਾਂਦਾ ਤੇ ਫਿਰ ਇਹਨੂੰ ਲੂਜ਼ ਕਰਕੇ ਇਹਦੇ ਵਿੱਚ ਬੱਡ ਇਨਸਰਟ ਕਰ ਦਿੱਤੀ ਜਾਂਦੀ ਹੈ। ਇਹ ਉਹੀ ਬੱਡ ਆ ਜਿਹੜੀ ਅਸੀਂ ਉੱਧਰੋਂ ਲੈ ਕੇ ਆਏ ਸੀ। ਤਾਂ ਬਿਲਕੁਲ ਲੂਜ਼ ਕਰ ਲਿਆ ਜਾਂਦਾ। ਤਾਂ ਬੱਡ ਇਹਦੇ ਵਿੱਚ ਇਨਸਰਟ ਹੋ ਗਈ। ਇਸ ਤੋਂ ਬਾਅਦ ਇਹਨੂੰ ਪੋਲੀਥੀਨ ਨਾਲ ਕਵਰ ਕੀਤਾ ਜਾਂਦਾ ਤਾਂ ਕਿ ਇਹਦੇ ਵਿੱਚ ਪਾਣੀ ਨਾ ਪਵੇ ਤੇ ਇਹ ਬਿਲਕੁਲ ਨਾਲ ਟੱਚ ਕਰ ਜਾਣ। ਤੇ ਜਦੋਂ ਇਹ ਟੱਚ ਕਰ ਜਾਣਗੀਆਂ ਤਾਂ 15 ਤੋਂ 20 ਦਿਨਾਂ ਦੇ ਵਿੱਚ ਇਹ ਬੱਡ ਸਪਰਾਊਟ ਕਰ ਜਾਵੇਗੀ ਤੇ ਇਹ ਵੈਰਾਈਟੀ, ਨਵੀਂ ਵੈਰਾਈਟੀ ਇਸ ਤੋਂ ਨਿਕਲੇਗੀ। ਉੱਪਰੋਂ ਅਸੀਂ ਇਸ ਨੂੰ ਕੱਟ ਦੇਵਾਂਗੇ।
ਆਹ ਡੰਡੀ ਦੇ ਨਾਲ ਹੀ ਅਸੀਂ ਨੀਚੇ ਥੋੜ੍ਹਾ ਜਿਹਾ ਪਿੱਛੇ ਰੱਖਿਆ, ਉੱਪਰ ਨਹੀਂ ਚੜ੍ਹਨਾ। ਜੇ ਉੱਪਰ ਚੜ੍ਹਿਆ ਤੇ ਇਹ ਡੰਡੀ ਝੜਨੀ ਹੈ 8-10 ਦਿਨ ਤੋਂ ਬਾਅਦ। ਉਸ ਤੋਂ ਬਾਅਦ ਇਹ ਪੋਲੀਥੀਨ ਤਾਂ ਉੱਪਰ ਚੜ੍ਹ ਜਾਊਗਾ। ਆਹ ਦੇਖੋ ਕਿੰਨਾ ਫਾਸਲਾ ਹੈਗਾ। ਇਹ ਤਾਂ ਇੰਨਾ ਫਾਸਲਾ ਰੱਖਿਆ, ਬੱਡ ਜਿਹੜੀ ਹੈ ਫੁੱਟਣ ਨੂੰ ਜਗ੍ਹਾ ਵੀ ਚਾਹੀਦੀ ਹੈ।